ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਬਣਾਉਣ ਲੱਗੇ ਹਰੀ ਮਿਰਚਾਂ ਦੀ ਸਬਜ਼ੀ। ਜੇ ਤੁਹਾਨੂੰ ਕੋਈ ਵੀ ਸਬਜ਼ੀ ਪਸੰਦ ਨਾ ਆਵੇ ਤਾਂ ਤੁਸੀਂ ਘਰ ਵਿੱਚ ਹਰੀਆਂ ਮਿਰਚਾਂ ਪਈਆਂ ਹੁੰਦੀਆਂ, ਉਹਦੀ ਸਬਜ਼ੀ ਬਣਾ ਕੇ ਖਾ ਸਕਦੇ ਆ। ਹਰੀ ਮਿਰਚਾਂ ਦੀ ਦੁੱਧ ਵਾਲੀ ਸਬਜ਼ੀ ਬਣਾਵਾਂਗੇ। ਇਹਨਾਂ ਦੀਆਂ ਡੰਡੀਆਂ ਤੋੜ ਲਈਆਂ, ਇਹਨਾਂ ਨੂੰ ਧੋ ਲਿਆ, ਹੁਣ ਇਹਨਾਂ ਨੂੰ ਕੱਟ ਲਾਂਗੇ। ਪਿਆਜ਼ ਲਿਆ ਵਾ, ਲਸਣ ਲਿਆ ਵਾ, ਇਹਨਾਂ ਦੇ ਛੋਟੇ ਛੋਟੇ ਪੀਸ ਕਰ ਲੈਣੇ ਆਪਾਂ। ਤੁਸੀਂ ਆਪਣੇ ਮੁਤਾਬਕ ਕਰ ਸਕਦੇ ਹੋ, ਐਡੇ ਐਡੇ ਪੀਸ ਬਹੁਤ ਆ। ਹੁਣ ਇਹ ਮਿਰਚਾਂ ਨੂੰ ਸਾਰੀਆਂ ਨੂੰ ਚੀਰ ਲਾਂਗੇ। ਹਰੀਆਂ ਮਿਰਚਾਂ ਆਪਾਂ ਕੱਟ ਲਈਆਂ ਵਾ। ਇੱਕ ਗਲਾਸ ਆਪਾਂ ਦੁੱਧ ਦਾ ਲਿਆ ਵਾ। ਹੁਣ ਸਬਜ਼ੀ ਬਣਾਉਣੀ ਸਟਾਰਟ ਕਰਦੇ ਆਂ। ਤੜਕੇਦਾਨੀ ਆਪਾਂ ਗੈਸ ਤੇ ਰੱਖ ਲਈ ਆ, ਤੇਲ ਗਰਮ ਹੋ ਗਿਆ। ਅੱਧਾ ਚਮਚਾ ਆਪਾਂ ਜੀਰੇ ਦਾ ਪਾ ਦਾਂਗੇ, ਲਸਣ ਪਾ ਦਾਂਗੇ, ਪਿਆਜ਼ ਪਾ ਦਾਂਗੇ। ਪਹਿਲਾਂ ਪਿਆਜ਼ ਨੂੰ ਆਪਾਂ ਭੁੰਨ ਲਾਂਗੇ। ਪਿਆਜ਼ ਆਪਣਾ ਭੁੱਜ ਗਿਆ ਵਾ, ਜ਼ਿਆਦਾ ਨਹੀਂ ਭੁੰਨਣਾਗਾ, ਥੋੜ੍ਹਾ ਜਿਹਾ ਬਰਾਊਨ ਹੀ ਕਰਨਾ, ਫਿਰ ਮਿਰਚਾਂ ਨਾਲ ਵੀ ਭੁੱਜਿਆ ਜਾਣਾ ਵਾ। ਹੁਣ ਮਿਰਚਾਂ ਪਾ ਦਿੰਨੇ ਆ। ਹੁਣ ਇਹਨਾਂ ਨੂੰ ਵੀ ਭੁੰਨ ਲਾਂਗੇ, ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਹੁਣ ਮਿਰਚਾਂ 'ਚ ਮਸਾਲੇ ਪਾ ਦਾਂਗੇ। ਨਮਕ ਆਪਾਂ ਉਹਦੇ ਟੇਸਟ ਦੇ ਮੁਤਾਬਕ ਪਾ ਦਾਂਗੇ, ਹਲਦੀ ਪਾ ਦਾਂਗੇ, ਲਾਲ ਮਿਰਚ ਪਾ ਦਾਂਗੇ। ਮਿਰਚਾਂ ਕੌੜੀਆਂ ਨਹੀਂ ਨਾ, ਤਾਂ ਕਰਕੇ ਲਾਲ ਮਿਰਚ ਪਾਤੀ। ਜੇ ਕੌੜੀਆਂ ਹੋਣ ਤਾਂ ਫਿਰ ਹਰੀ ਨਾ ਲਾਲ ਮਿਰਚ ਪਾਵੇ। ਗਰਮ ਮਸਾਲਾ ਪਾ ਦਾਂਗੇ। ਹੁਣ ਇਹਨੂੰ ਥੋੜ੍ਹੀ ਦੇਰ ਢੱਕ ਦਾਂਗੇ। ਥੋੜ੍ਹੀ ਦੇਰ ਢੱਕ ਕੇ ਹੀ ਪਕਾ ਲਾਂਗੇ ਇਹਨੂੰ। ਹੁਣ ਆਪਾਂ ਸਬਜ਼ੀ 'ਚ ਦੁੱਧ ਪਾ ਦਾਂਗੇ। ਇੱਕ ਗਲਾਸ ਦੁੱਧ ਦਾ ਲਿਆ ਵਾ। ਕਸੂਰੀ ਮੇਥੀ ਪਾ ਦਾਂਗੇ। ਹੁਣ ਇਹਨੂੰ ਢੱਕ ਦਾਂਗੇ, ਬਸ ਉਬਾਲਾ ਆ ਜਾਣ ਦੋ। ਢੱਕ ਕੇ ਰੱਖ ਦਾਂਗੇ, ਥੋੜ੍ਹੀ ਜਿਹੀ ਗਾੜ੍ਹੀ ਹੋ ਜਾਊਗੀ। ਇਹ ਸਬਜ਼ੀ ਨੂੰ ਤੁਸੀਂ ਰੋਟੀ ਨਾਲ, ਪਰੌਂਠੇ ਨਾਲ, ਬ੍ਰੇਕਫਾਸਟ 'ਚ ਖਾ ਸਕਦੇ ਆ, ਦੁਪਹਿਰ ਨੂੰ ਵੀ ਖਾ ਸਕਦੇ, ਜੇ ਤੁਹਾਡਾ ਦਿਲ ਕਰੇ, ਕੋਈ ਹੋਰ ਸਬਜ਼ੀ ਖਾਣ ਨੂੰ ਜੀ ਨਾ ਕਰੇ। ਕਈ ਵਾਰ ਸਬਜ਼ੀਆਂ ਤੋਂ ਜੀ ਅੱਕ ਜਾਂਦਾ, ਇਹ ਸਬਜ਼ੀ ਬਣਾ ਕੇ ਜ਼ਰੂਰ ਖਾਓ। ਜੇ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗਦੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਲਾਈਕ ਕਰੋ। Thank you, bye bye. ਕੱਲ੍ਹ ਨੂੰ ਮਿਲਦੇ ਕੋਈ ਨਵੀਂ ਰੈਸਪੀ ਦੇ ਨਾਲ। Bye bye.